Welcome guys. Hello everyone, welcome back to our new vlog. Guys, ਕਿਵੇਂ ਤੁਸੀਂ? ਹੋਪ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਕਰਦੇ ਹਾਂ ਵਲੌਗ ਦੀ ਸ਼ੁਰੂਆਤ ਗਾਇਜ਼। ਤੇ ਸੰਜੀਵ ਜੀ ਅੱਜ ਘਰੇ ਹੀ ਨੇ, ਹਲੇ ਤੱਕ ਗਏ ਨਹੀਂ, ਬਸ ਜਾਣ ਵਾਲੇ ਨੇ ਅੱਧੇ ਘੰਟੇ ਤੱਕ। ਤੇ ਹਾਂਜੀ, ਕੀ ਗੱਲ, ਤੁਸੀਂ ਲੇਟੇ ਹੋਏ ਹੋ?
ਯਾਰ, ਪਿੱਠ ਬੜੀ ਦਰਦ ਹੈ, ਨਾੜ ਤੇ ਨਾੜ ਚੜ੍ਹ ਗਈ ਕੋਈ। ਤੇ ਨਾ ਜਦੋਂ ਉੱਠਦਾ ਨਾ, ਉਦੋਂ ਇੱਕਦਮ ਚੀਸ ਉੱਠਦੀ ਹੈ, ਹੌਲੀ ਹੌਲੀ ਰਿਲੈਕਸ ਹੋ ਰਿਹਾ ਮਸਲ।
ਅੱਛਾ, ਨਾੜ ਤੁਹਾਡੀ ਰਾਤ ਨੂੰ ਚੜ੍ਹੀ ਹੈ ਤੇ ਰਾਤ ਨੂੰ ਹੀ ਉਤਰਨੀ ਹੈ।
ਅੱਧਾ ਘੰਟਾ ਲੱਗੇਗਾ ਹਾਲੇ, ਰੈਸਟ ਕਰਕੇ ਤੇ ਫਿਰ ਮੈਂ ਮਾਲ ਚੱਕਣ ਜਾਣਾ ਸ਼ੈੱਡ ਦਾ।
ਓਕੇ ਜੀ, ਓਕੇ।
ਤੇ ਫ੍ਰੀ ਸੀਗਾ, ਕੁਝ ਖਵਾ ਦੇ ਯਾਰ, ਵਧੀਆ ਜਿਹੀ ਚੀਜ਼, ਡਿਸ਼। ਐ ਕਰ।
ਹਾਂ।
ਐ ਕਰੋ, ਤੁਸੀਂ ਅੱਜ ਬਣਾਓ।
ਕੀ ਬਣਾਓ?
ਢੋਕਲਾ ਖਵਾ ਦਿਓ, ਢੋਕਲਾ।
ਢੋਕਲਾ?
ਢੋਕਲਾ ਖਵਾ ਦੇ ਅੱਜ, ਇੰਨਾ ਤਾਂ ਵਧੀਆ ਬਣਾਉਂਦੇ ਹੋ।
ਚੱਲ ਹਾਂ, ਬਣਾ ਤਾਂ ਮੈਂ ਲੈਣੀ ਆ।
ਬਸ ਫਿਰ ਅੱਜ ਢੋਕਲਾ ਬਣਾਓ।
ਢੋਕਲਾ ਬਣਾਨੀ ਆ।
ਸਾਰੇ ਗਾਇਜ਼ ਨੂੰ ਵੀ ਬਣਾ, ਰੈਸਿਪੀ ਦਿਓ।
ਚੱਲ ਠੀਕ ਆ, ਅੱਜ ਸੰਜੀਵ ਜੀ ਦੀ ਫਰਮਾਇਸ਼ ਤੇ ਮੈਂ ਬਣਾਉਣ ਲੱਗੀ ਆ ਗਾਇਜ਼ ਢੋਕਲਾ। ਅੱਜ ਸੰਜੀਵ ਜੀ ਨੂੰ ਖਵਾਉਣਾ ਹੈ ਯਮੀ ਯਮੀ ਢੋਕਲਾ ਬਣਾ ਕੇ, ਤੇ ਆਪਣੀ YouTube family ਨੂੰ ਵੀ ਦੱਸਾਂਗੀ ਰੈਸਿਪੀ ਉਹਦੀ ਕਿਵੇਂ ਬਣਾਉਣੀ। ਜਿੰਨੀ ਕੁ ਮੈਨੂੰ ਆਂਦੀ ਹੈ, ਮੈਂ ਉਸੇ ਤਰੀਕੇ ਨਾਲ ਤੁਹਾਨੂੰ ਮੈਂ ਸਮਝਾਵਾਂਗੀ ਸਾਰੀ ਰੈਸਿਪੀ। ਤੇ ਬਣੇ ਰਹੀਓ ਵਲੌਗ 'ਚ। ਬਸ ਗਾਇਜ਼, ਕਰਨੀ ਆ ਸ਼ੁਰੂ। ਲਓ ਜੀ ਗਾਇਜ਼, ਮੈਂ ਆ ਗਈ ਹਾਂ ਹੁਣ ਕਿਚਨ ਵਿੱਚ ਤੇ ਆਪਾਂ ਕਰੀਏ ਢੋਕਲੇ ਦੀ ਸ਼ੁਰੂਆਤ। ਤੇ ਸਭ ਤੋਂ ਪਹਿਲੇ ਮੈਂ ਗਾਇਜ਼ ਵੇਸਣ ਨੂੰ ਛਾਣਾਂਗੀ। ਛਾਣੇ ਤੋਂ ਬਿਨਾਂ ਨਹੀਂ ਆਪਾਂ ਵੇਸਣ ਯੂਜ਼ ਕਰਨਾ, ਠੀਕ ਹੈ। ਆਪਾਂ ਇੱਥੇ ਲੈ ਲਿਆ ਵੇਸਣ, ਛਾਨਣੀ ਤੇ ਵਧੀਆ ਕੁਆਲਿਟੀ ਦਾ ਵੇਸਣ ਲਿਆ ਵਾ, ਠੀਕ ਹੈ। ਇਹਨੂੰ ਹੁਣ ਆਪਾਂ ਛਾਣਾਂਗੇ। ਕੋਲੀ ਜਾਂ ਡੇਢ ਕੋਲੀ ਮੈਂ ਪਾਨੀ ਆ ਇਹਦੇ ਵਿੱਚ। ਲਓ ਜੀ ਗਾਇਜ਼, ਆਪਾਂ ਕੋਲੀ ਕੁ ਵੇਸਣ ਕੱਢ ਲਿਆ ਵਾ ਤੇ ਇਹਨੂੰ ਆਪਾਂ ਛਾਣਾਂਗੇ ਪਹਿਲੇ। ਛਾਣਨਾ ਇਸ ਲਈ ਹੈ ਕਿ ਤਾਂ ਕਿ ਇਹਦੇ ਵਿੱਚ ਕੋਈ ਲੰਗਸ ਵਗੈਰਾ ਨਾ ਪੈਣ, ਸਮੂਥ ਤੇ ਸੌਫਟ ਬਣੇ, ਇਸ ਲਈ ਆਪਾਂ ਛਾਣਾਂਗੇ। ਮੇਰਾ ਤਾਂ ਬਹੁਤ ਫੇਵਰੇਟ ਹੈ ਢੋਕਲਾ। ਢੋਕਲਾ ਗਾਇਜ਼ weight lose ਕਰਨ ਵਿੱਚ ਵੀ ਹੈਲਪ ਕਰਦਾ ਹੈ। ਤੇ ਤੁਸੀਂ ਇਹਨੂੰ ਬਣਾਓ ਤੇ ਖਾਓ ਹਫਤੇ 'ਚ ਇੱਕ ਦੋ ਵਾਰ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਛਾਣ ਲਿਆ, ਬਾਕੀ ਆਪਾਂ ਇਹਦੇ 'ਚ ਕੱਢ ਦਾਂਗੇ। ਠੀਕ ਹੈ, ਆਹ ਦੇਖੋ, ਛਾਣ ਲਿਆ ਹੈ। ਮੇਰੇ ਹਿਸਾਬ ਨਾਲ ਇੱਕ ਕੋਲੀ ਬਹੁਤ ਹੈ।
ਆ ਦੇਖੋ, ਇੱਕ ਕੌਲੀ ਬਹੁਤ ਆ, ਆਪਾਂ ਜ਼ਿਆਦਾ ਨਹੀਂ ਬਣਾਉਣਾ, ਆਪਾਂ ਹਿਸਾਬ ਦਾ ਹੀ ਬਣਾਉਣਾ ਵਾ, ਲਿਮਟ ਦਾ ਹੀ ਬਣਾਉਣਾ ਕਿ ਤਾਂ ਕਿ ਆਪਾਂ ਨੂੰ ਥੋੜਾ ਜਿਹਾ ਟੇਸਟੀ ਬਣ ਸਕੇ ਤੇ ਫਿਰ ਬਾਅਦ ਵਿੱਚ ਆਪਾਂ ਹੋਰ ਬਣਾਵਾਂਗੇ। ਲਓ ਜੀ ਗਾਇਜ਼, ਆਪਾਂ ਕਿਸੇ ਵੱਡੇ ਡੋਂਗੇ ਦੇ ਵਿੱਚ ਪਾ ਲਿਆ ਵੇਸਣ, ਠੀਕ ਹੈ। ਤੇ ਆਪਾਂ ਇੱਕ ਕੌਲੀ ਲਈ ਸੀ ਪੂਰੀ ਵੇਸਣ ਦੀ, ਤੇ ਆਪਾਂ ਅੱਧੀ ਕੌਲੀ ਲੈਣੀ ਦਹੀਂ ਦੀ, ਠੀਕ ਹੈ। ਇਹ ਇਹਦੇ ਵਿੱਚ ਪਾ ਦਾਂਗੇ। ਅੱਧੀ ਕੌਲੀ ਵੀ ਪਾਤੀ ਆਪਾਂ ਦਹੀਂ ਦੀ, ਠੀਕ ਹੈ। ਹੁਣ ਇਹਦੇ ਵਿੱਚ ਪਾਵਾਂਗੇ ਗਾਇਜ਼ ਆਪਾਂ, ਇੱਕ ਮਿੰਟ, ਲੂਣਕੀ ਚੱਕ ਲਈਏ ਆਪਾਂ। ਥੋੜੀ ਜਿਹੀ ਹਲਦੀ ਪਾਵਾਂਗੇ, ਹਲਕੀ ਜਿਹੀ, ਇੰਨੀ ਕੁ ਆਪਾਂ ਹਲਦੀ ਪਾ ਲਈ, ਠੀਕ ਹੈ। ਥੋੜਾ ਜਿਹਾ ਨਮਕ ਵੀ ਪਾਵਾਂਗੇ ਆਪਾਂ। ਨਮਕ ਪਾਤਾ ਥੋੜਾ ਜਿਹਾ, ਠੀਕ ਹੈ। ਤੇ ਹੁਣ ਇਹਦੇ ਵਿੱਚ ਥੋੜੀ ਜਿਹੀ ਚੀਨੀ ਵੀ ਪਾਵਾਂਗੇ ਗਾਇਜ਼ ਆਪਾਂ। ਖੱਟਾ ਮਿੱਠਾ ਹਰ ਪ੍ਰਕਾਰ ਦਾ ਹੁੰਦਾ ਢੋਕਲਾ। ਆ ਦੇਖੋ, ਆ ਇੰਨੀ ਕੁ ਆਪਾਂ ਚੀਨੀ ਲੈ ਲਈ, ਚੀਨੀ ਵੀ ਪਾਤੀ, ਠੀਕ ਹੈ। ਸੋ ਗਾਇਜ਼, ਆਪਾਂ 2 ਚਮਚ ਦੇ ਤਕਰੀਬਨ ਪਾਈ ਸੀ ਚੀਨੀ, ਠੀਕ ਹੈ। ਤੇ ਇਹਦੇ ਵਿੱਚ ਹੁਣ ਆਪਾਂ ਆਇਲ ਵੀ ਪਾਵਾਂਗੇ ਥੋੜਾ ਜਿਹਾ। ਆਇਲ ਵੀ ਪਾਤਾ, ਠੀਕ ਹੈ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਮਿਕਸ ਕਰਾਂਗੇ। ਪਾਣੀ ਮਿਕਸ ਕਰਕੇ ਗਾਇਜ਼ ਆਪਾਂ ਇੱਕ ਹੀ ਡਾਇਰੈਕਸ਼ਨ ਵਿੱਚ ਘੁਮਾਣਾ ਇਹਨੂੰ, ਇੱਕ ਹੀ। ਇੱਕ ਮਿੰਟ, ਡੋਂਗਾ ਹਿੱਲ ਰਿਹਾ ਮੇਰੇ ਕੋਲੋਂ, ਇੱਕ ਹੱਥ ਨਾਲ ਫੜਨਾ ਪੈਣਾ ਮੈਨੂੰ। ਜਿਵੇਂ ਆਪਾਂ ਐਦਾਂ ਘੁਮਾ ਰਹੇ ਆ ਨਾ ਗਾਇਜ਼, ਤੇ ਐਦਾਂ ਹੀ ਘੁਮਾਣਾ ਇਹਨੂੰ, ਆਪਾਂ ਐ ਨਹੀਂ ਲੈ ਕੇ ਜਾਣਾ, ਇੱਕੋ ਡਾਇਰੈਕਸ਼ਨ ਵਿੱਚ ਘੁਮਾਣਾ ਇਹਨੂੰ, ਠੀਕ ਹੈ। ਲੋ ਜੀ ਗਾਇਜ਼, ਆਪਾਂ ਬੈਟਰ ਕਰ ਲਿਆ ਹੈ ਤਿਆਰ। ਇੱਕੋ ਡਾਇਰੈਕਸ਼ਨ ਵਿੱਚ ਘੁਮਾ ਘੁਮਾ ਕੇ, ਨਾ ਜ਼ਿਆਦਾ ਇਹ ਪਤਲਾ ਹੈ ਤੇ ਨਾ ਜ਼ਿਆਦਾ ਗਾੜ੍ਹਾ ਹੈ, ਉਸ ਤਰੀਕੇ ਨਾਲ ਆਪਾਂ ਘੋਲ ਲਿਆ ਇਹ। ਦੇਖੋ ਜੀ, ਕਿੰਨਾ ਸੋਹਣਾ ਆਪਣਾ ਘੁਲ ਗਿਆ ਹੈ, ਕੋਈ ਲੰਪਸ ਵਗੈਰਾ ਨਹੀਂ ਵਿੱਚ ਪਏ ਹੈਗੇ, ਕਿਉਂਕਿ ਆਪਾਂ ਵੇਸਣ ਪੂਰੀ ਤਰ੍ਹਾਂ ਆਪਾਂ ਪ੍ਰੋਪਰ ਛਾਣ ਲਿਆ ਸੀ ਗਾਇਜ਼। ਆ ਦੇਖੋ ਗਾਇਜ਼, ਆ ਬੈਟਰ ਆਪਣਾ ਵਧੀਆ ਹੋ ਗਿਆ ਰੈਡੀ। ਦੇਖੋ, ਹੁਣ ਗਾਇਜ਼, ਸਟੈਪ ਨੰਬਰ 2 ਇਹ ਹੈ ਕਿ ਹੁਣ ਆਪਾਂ ਇਹਦੇ ਵਿੱਚ ਪਾਣੀ ਹੈ ਅੱਧਾ ਚਮਚ ਇਨੋ। ਇਨੋ ਪਾਣੀ ਹੈ ਅੱਧਾ ਚਮਚ, ਠੀਕ ਹੈ। ਇਸ ਪੁੜੀ ਦੇ ਵਿੱਚ ਗਾਇਜ਼ ਅੱਧਾ ਚਮਚ ਹੀ ਹੁੰਦੀ ਹੈ ਇਨੋ, ਤੇ ਆਪਾਂ ਆਹ ਇਨੋ ਪਾ ਦਾਂਗੇ ਇਹਦੇ ਵਿੱਚ। ਦੇਖੋ, ਤੇ ਹੁਣ ਇਹ ਦੇਖਿਓ, ਫਲੱਫੀ ਹੋਇਆ ਨਹੀਂ ਆਪਣਾ ਇਹ ਬੇਸਨ ਸਾਰਾ ਫਲੱਫੀ ਹੋ ਜਾਣਾ। ਦੇਖੋ, ਫਲੱਫੀ ਹੋ ਗਿਆ ਨਾ, ਦੇਖੋ। ਮਿਕਸ ਹੋ ਗਈ ਹੈ ਗਾਇਜ਼ ਪੂਰੀ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਕਿਸੇ ਬਾਉਲ ਵਿੱਚ ਪਾ ਲੈਣਾ, ਜੋ ਆਪਾਂ ਮਾਈਕ੍ਰੋਵੇਵ ਵਿੱਚ ਰੱਖਣਾ ਹੈ। ਮਾਈਕ੍ਰੋਵੇਵ ਆਪਾਂ ਸਟਾਰਟ ਕਰ ਦਿੱਤਾ ਹੈ, ਔਨ ਕਰ ਦਿੱਤਾ ਹੈ ਤੇ ਹਜੇ ਟਾਈਮਿੰਗ ਲਗਾਣੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਹੀ ਪਾ ਦਾਂਗੇ। ਇੱਕ ਬਾਉਲ ਲਿਆ ਜੋ ਕਿ ਮਾਈਕਰੋ 'ਚ ਰੱਖਣਾ ਆਪਾਂ। ਦੇਖੋ ਜੀ, ਆਪਾਂ ਸਾਰਾ ਘੋਲ ਪਾ ਦਿੱਤਾ ਵਿੱਚ। ਲਓ ਜੀ, ਹੁਣ ਇਹਨੂੰ ਆਪਾਂ ਮਾਈਕ੍ਰੋਵੇਵ ਵਿੱਚ ਰੱਖਣਾ ਹੈ। ਹਰ ਚੀਜ਼ ਦਾ ਬੜਾ ਸੁੱਖ ਹੁੰਦਾ ਗਾਇਜ਼। ਮੈਂ ਜਦੋਂ ਦਾ ਮਾਈਕ੍ਰੋਵੇਵ ਲਿਆ, ਮੈਨੂੰ ਬਹੁਤ ਜ਼ਿਆਦਾ ਸੁੱਖ ਹੋ ਗਿਆ ਇਹਦਾ। ਤੇ ਆਪਾਂ ਇਹਦੀ ਟਾਈਮਿੰਗ ਰੱਖਣੀ ਹੈ 2.5 ਮਿੰਟ ਦੀ, 2.5 ਜਾਂ 3 ਮਿੰਟ ਦੀ ਟਾਈਮਿੰਗ ਰੱਖਣੀ ਹੈ ਆਪਾਂ। 3 ਮਿੰਟ ਦੀ ਵੀ ਰੱਖ ਲੈਂਦੇ ਆ। 3 ਮਿੰਟ ਦੀ ਰੱਖਤੀ, ਹੁਣ ਆਪਾਂ ਇਹਨੂੰ ਸਟਾਰਟ ਕਰ ਦਾਂਗੇ। ਚਲੋ ਜੀ, ਤਦ ਤੱਕ ਆਪਾਂ ਇਹਦਾ ਉਹ ਬਣਾ ਲਈਏ, ਜੋ ਉੱਪਰ ਆਪਾਂ ਪਾਣਾ ਨਾ ਘੋਲ, ਉਹ ਤਿਆਰ ਕਰਦੇ ਆਂ, ਦਿਖਾਨੀ ਆਂ ਤੁਹਾਨੂੰ ਮੈਂ। ਲਓ ਜੀ ਗਾਇਜ਼, ਆਪਾਂ ਇੱਕ ਪੈਨ ਰੱਖ ਲਿਆ ਤੇ ਉਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਆਇਲ। ਆਇਲ ਪਾ ਲਿਆ ਤੇ ਇਹਦੇ ਵਿੱਚ ਪਾਵਾਂਗੇ ਗਾਇਜ਼ ਸਭ ਤੋਂ ਪਹਿਲੇ ਆਪਾਂ ਮਸਟਰਡ ਸੀਡਸ ਪਾਵਾਂਗੇ, ਠੀਕ ਹੈ। ਕੜਛੀ ਦੂਜੀ ਲੈਣੀ ਸੀ ਮੈਂ, ਸੌਰੀ। ਇਹਦੇ ਵਿੱਚ ਹੀ ਪਾਣੀ ਪਾਵਾਂਗੇ ਥੋੜਾ ਜਿਹਾ।
ਇਹਦੇ ਵਿੱਚ ਹੀ 2 ਚਮਚ ਪਾਵਾਂਗੇ ਚੀਨੀ ਦੇ। ਚੀਨੀ ਮੈਂ ਅੰਦਾਜ਼ੇ ਨਾਲ ਹੀ ਪਾ ਦਿੰਦੀ ਹੁੰਦੀ ਆ, ਤੇ ਤੁਸੀਂ ਪਾਣੇ ਨੇ 2 ਚਮਚ ਚੀਨੀ ਦੇ। ਹੁਣ ਇਹਦੇ ਵਿੱਚ ਹੀ ਨਿੰਬੂ ਦਾ ਰਸ ਪਾਵਾਂਗੇ। ਸੋ ਗਾਇਸ, ਦੇਖੀਏ, 2.5 ਮਿੰਟ ਤਾਂ ਹੋ ਗਏ ਸੀ, ਆਪਾਂ ਦੇਖ ਲਈਏ। ਪਹਿਲੇ ਮੈਂ ਚਮਚ ਲਗਾ ਕੇ ਦੇਖੀ ਸੀ, ਚਮਚ ਪੂਰੀ ਤਰ੍ਹਾਂ, ਚਾਕੂ ਜੇ ਆਪਣਾ ਪੂਰਾ ਹਲੇ ਲੱਗਿਆ ਨਾਲ, ਹਲੇ ਅੰਦਰੋਂ ਕੱਚਾ ਲੱਗ ਰਿਹਾ ਮੈਨੂੰ। ਇੱਥੇ ਲਾ ਕੇ ਦੇਖੀ। ਹਲੇ ਮੈਨੂੰ ਨਾ ਕੱਚਾ ਲੱਗ ਰਿਹਾ ਜਿਵੇਂ ਨਾ। ਇੱਕ ਮਿੰਟ, ਦੂਸਰਾ ਚਾਕੂ ਲਗਾ ਕੇ ਦੇਖਦੇ ਆਂ। ਆਹ ਤਾਂ ਪੂਰਾ ਪਰਫੈਕਟ ਸਹੀ ਹੈ, ਸਹੀ ਹੈ। ਉਹ ਕਾਚੂ ਮੈਨੂੰ ਲੱਗਦਾ ਹਲਕਾ ਜਿਹਾ ਹੈਗਾ ਗਾਇਜ਼। ਇਹਨੂੰ ਆਪਾਂ 1 ਮਿੰਟ ਹੋਰ ਰੱਖ ਲਈਏ ਪਹਿਲੇ ਢੋਕਲੇ ਨੂੰ। ਬਸ 2 ਮਿੰਟ ਮੈਂ ਲਗਾਤੇ ਹੋਰ ਗਾਇਜ਼। ਤਦ ਤੱਕ ਆਪਣਾ ਇਹ ਪ੍ਰੋਸੈਸ ਚੱਲ ਰਿਹਾ ਸੀਗਾ, ਠੀਕ ਹੈ। ਇਹਦੇ ਵਿੱਚ ਨਿੰਬੂ ਵੀ ਪਾਵਾਂਗੇ ਗਾਇਜ਼ ਆਪਾਂ। ਨਿੰਬੂ ਇੱਧਰ ਮੈਂ ਲਿਆ ਹੋਇਆ ਹੈ। ਕਿਉਂਕਿ ਢੋਕਲਾ ਤਾਂ ਖੱਟਾ ਖੱਟਾ ਹੀ ਸਵਾਦ ਲੱਗਦਾ, ਇਹ ਹੁੰਦਾ ਹੀ ਖੱਟਾ ਇਹ। ਇੱਕ ਨਿੰਬੂ ਪੂਰਾ ਪਾਵਾਂਗੀ ਮੈਂ। ਬਸ ਗਾਇਜ਼, ਉਮੀਦ ਕਰਦੀ ਹਾਂ ਕਿ ਪਰਫੈਕਟ ਬਣ ਜਾਵੇ, ਕਿਉਂਕਿ ਪਹਿਲੇ ਮੈਂ ਨਾ ਇਹ ਮਾਈਕਰੋ 'ਚ ਨਹੀਂ ਬਣਾਇਆ ਹੋਇਆ, ਜਦੋਂ ਮਾਈਕਰੋ ਹੁੰਦਾ ਨਹੀਂ ਸੀ। ਲੋ ਜੀ, ਆਪਾਂ ਇੱਕ ਪੂਰਾ ਨਿੰਬੂ ਪਾ ਦਿੱਤਾ ਵਿੱਚ, ਠੀਕ ਹੈ। ਇਹਦੇ ਵਿੱਚ ਹੀ ਹਰੀਆਂ ਮਿਰਚਾਂ ਪੰਜ ਛੇ ਪਾਣੀਆਂ ਨੇ। ਫਲੇਮ ਮੈਂ ਘੱਟ ਕੀਤੀ ਗਾਇਜ਼, ਬਸ 1-2 ਮਿੰਟ ਰਿੱਝ ਲਵੇ, ਤਦ ਤੱਕ ਆਪਾਂ ਦੇਖੀਏ ਮਾਈਕ੍ਰੋਵੇਵ ਖੋਲ੍ਹ ਕੇ ਕਿ ਕੀ ਪੋਜੀਸ਼ਨ ਹੈ ਅੰਦਰ। ਹੁਣ ਮੈਨੂੰ ਲੱਗ ਰਿਹਾ ਸ਼ਾਇਦ ਬਣ ਗਿਆ ਵਾ, ਦੇਖਦੀ ਹਾਂ ਮੈਂ ਖੋਲ੍ਹ ਕੇ, ਬਸ ਟਾਈਮਿੰਗ ਹੋਣ ਵਾਲੀ ਹੈ।
ਇਹ ਕਿੱਥੋਂ ਆ ਗਿਆ ਕੋਕਰੋਚ? ਲੋ ਜੀ, ਹੁਣ ਤਾਂ ਬਣ ਕੇ ਰੈਡੀ ਆ ਆਪਣਾ ਪੂਰਾ। ਹੁਣ ਆਪਾਂ ਦੇਖ ਲਈਏ। ਹਾਂ, ਹੁਣ ਨਹੀਂ ਨਾ ਲੱਗਿਆ ਨਾਲ ਆਪਣੇ ਚਾਕੂ ਦੇ ਨਾਲ ਨਹੀਂ ਲੱਗਿਆ। ਦੇਖੋ, ਇਹਦਾ ਮਤਲਬ ਹੈ ਕਿ ਪਰਫੈਕਟ ਬਣ ਚੁੱਕਾ ਹੈ। ਹੁਣ ਇਹਨੂੰ ਆਪਾਂ ਕੱਢੀਏ ਕਿਸੇ ਪਲੇਟ ਵਿੱਚ। ਗਾਇਜ਼, ਆਪਾਂ ਪਲੇਟ ਦੇ ਵਿੱਚ ਕੱਢ ਲਿਆ ਹੈ ਤੇ ਦੇਖਦੇ ਹਾਂ ਪਰਫੈਕਟ ਬਣਿਆ ਜਾਂ ਨਹੀਂ ਬਣਿਆ, ਕਿਉਂਕਿ ਮੈਂ ਅੱਗੇ ਬਣਾਇਆ ਹੋਇਆ ਵਾ ਤੇ ਹੁਣ ਦੇਖਦੇ ਹਾਂ ਕਿੱਦਾਂ ਬਣਿਆ ਢੋਕਲਾ, ਪਰਫੈਕਟ ਬਣਿਆ ਜਾਂ ਨਹੀਂ ਬਣਿਆ, ਖਾ ਕੇ ਹੀ ਪਤਾ ਲੱਗਣਾ ਇਹ। ਗਾਇਜ਼, ਰੁਕ ਜਾ ਨੰਨੂ, ਨੰਨੂ ਜਿੱਦ ਕਰ ਰਹੀ ਹੈ ਕਿ ਮੰਮਾ ਕੁਲਫੀ ਬਣਾ दो। अभी नहीं मैं बनानी, अभी मैंने ढोकला बना रही हूँ। ਪਹਿਲੇ ਇਹਨੂੰ ਕੱਟ ਕਰ ਲਈਏ ਆਪਾਂ। क्या?
बस मैंने।
क्या?
बस।
ਇਹਨੂੰ ਆਪਾਂ ਚੌਰਸ ਟੁਕੜਿਆਂ 'ਚ ਕੱਟ ਕਰ ਲੈਂਦੇ ਹਾਂ, ਠੀਕ ਹੈ। ਸੋ ਗਾਇਸ, ਢੋਕਲਾ ਆਪਣਾ ਬਣ ਕੇ ਹੋ ਗਿਆ ਰੈਡੀ ਤੇ ਸਹੀ ਬਣਿਆ ਮੇਰੇ ਹਿਸਾਬ ਨਾਲ ਤਾਂ, ਜਿੰਨਾ ਕੁ ਮੈਨੂੰ ਆਂਦਾ ਸੀ, ਤਰੀਕਾ ਮੈਨੂੰ ਪਤਾ ਸੀ। ਦੇਖੋ, ਸਹੀ ਹੈ, ਅੰਦਰੋਂ ਕੱਚਾ ਨਹੀਂ ਹੈਗਾ। ਤੇ ਉਸ ਅਕੋਰਡਿੰਗ ਆਪਾਂ ਪੀਸ ਕਰ ਲਏ ਨੇ ਤੇ ਬਣਾ ਲਿਆ ਏ। ਤੇ ਹੁਣ ਖਾ ਕੇ ਦੇਖਦੇ ਆਂ ਕਿਵੇਂ ਬਣਿਆ। ਸੰਜੀਵ ਜੀ ਆ ਰਹੇ ਨੇ ਬਸ ਦਵਾਈ ਲੈ ਕੇ, ਤੇ ਉਹਨਾਂ ਨੂੰ ਟੇਸਟ ਕਰਵਾਉਂਦੇ ਆਂ ਕਿ ਕਿਵੇਂ ਬਣਿਆ ਢੋਕਲਾ। ਸੋ ਗਾਇਸ, ਦੇਖੀਏ, ਇੱਕ ਪੀਸ ਟਰਾਈ ਕਰਕੇ ਦੇਖੀਏ ਕਿਵੇਂ ਬਣਿਆ। ਕਾਫੀ ਹੱਦ ਤੱਕ ਨਹੀਂ, ਬਹੁਤ ਹੱਦ ਤੱਕ ਠੀਕ ਬਣਿਆ, ਓਕੇ ਬਣਿਆ। ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਬਾਕੀ ਹੁਣ ਸੰਜੀਵ ਜੀ ਆਣਗੇ, ਉਹਨਾਂ ਨੂੰ ਟੇਸਟ ਕਰਾਨੀ ਆ। मत करो, ये देखो, आ देखो बच्चे ਕੀ ਕਰ ਰਹੇ। ढोकला खा लो, खाना है ढोकला?
नहीं खाना।
ये देखो, मम्मा ने बनाया ढोकला। खाना ढोकला?
नहीं खाने।
ਨਹੀਂ ਖਾਣਾ। ਸੋ ਗਾਇਜ਼, ਮੈਂ ਤਾਂ ਖਾਵਾਂ, ਮੈਨੂੰ ਬਹੁਤ ਯੰਮੀ ਲੱਗਿਆ। ਨਾਲ ਹਰੀ ਮਿਰਚ। ਮੇਰੇ ਹਿਸਾਬ ਨਾਲ ਓਕੇ ਬਣਿਆ, ਕਰਾਰਾ ਕਰਾਰਾ, ਬਹੁਤ ਟੇਸਟੀ। ਲੋ ਜੀ, ਸੰਜੀਵ ਜੀ ਆ ਗਏ ਨੇ ਤੇ ਹਾਂਜੀ, ਦੱਸੋ।
ਦੇਖਣ 'ਚ ਤਾਂ ਬਹੁਤ ਜ਼ਿਆਦਾ ਟੇਸਟੀ ਲੱਗ ਰਿਹਾ ਵਾ।
ਖਾ ਕੇ ਦੱਸੋ ਕਿੱਦਾਂ ਬਣਿਆ।
ਨਾ।
ਹਰੀ ਮਿਰਚ ਵੀ ਖਵਾਣੀ ਮੈਨੂੰ।
ਹਰੀ ਮਿਰਚ ਵੀ ਖਾਓ ਨਾਲ। ਠੀਕ ਹੈ?
ਬਹੁਤ ਯੰਮੀ।
ਓਕੇ ਰਿਪੋਰਟ ਹੈ।
ਬਹੁਤ ਸ਼ਾਨਦਾਰ।
ਤਾਂ ਸੋ ਗਾਇਜ਼, ਇਹਨਾਂ ਨੂੰ ਲੱਗਿਆ ਹੈ ਪਸੰਦ, ਇਹਨਾਂ ਨੂੰ ਟੇਸਟੀ ਲੱਗਿਆ ਹੈ।
ਆਹ ਦੇਖੋ।
ਰਸ ਲਗਾ ਲਓ ਨਾਲ ਨਿੰਬੂ ਦਾ। ਠੀਕ ਹੈ, ਓਕੇ।
ਬਹੁਤ ਘੈਂਟ।
ਲਓ ਜੀ, ਸ਼ੁਕਰੀਆ। ਤੇ guys,
Thank you, thank you, thank you.
<laughs> Welcome ਜੀ, welcome. So guys, ਬਸ ਹੁਣ ਮੈਂ ਵਲੌਗ ਦਾ ਕਰਦੀ ਹਾਂ ਐਂਡ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਵੇਗਾ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਹੁਣ ਮਿਲਦੇ ਹਾਂ ਤੁਹਾਨੂੰ ਨਵੀਂ ਤੇ ਨੈਕਸਟ ਵੀਡੀਓ 'ਚ। Bye guys, take care.